ਸਤਿਗੁਰੂ ਸਾਹਿਬਾਨ ਦੇ ਸਮੇਂ ਹੀ ਜਿਹੜੀਆਂ ਸਿੱਖ ਸੰਗਤਾਂ ਸੀਗੀਆਂ, ਉਹ ਵਿਸਾਖੀ ਦਾ ਪੁਰਬ ਔਰ diwali ਦਾ ਪੁਰਬ ਸਤਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਸੰਗਤ ਕਰਦਿਆਂ ਮਨਾਉਂਦੀਆਂ ਸੀਗੀਆਂ।
ਜੀ। ਜੀ।
ਬਚਨ ਪੜ੍ਹਦੇ ਆ ਨਾ ਵੀ ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਗੁਰੂ ਬੰਦੀ ਛੋੜ ਹੈ। ਗੁਰੂ ਤਾਂ 84 ਦੇ ਬੰਧਨਾਂ ਦੇ ਵਿੱਚ ਸਿੱਖ ਨੂੰ ਪੈਣ ਨਹੀਂ ਦਿੰਦਾ, ਇਹ ਤਾਂ ਫਿਰ ਦੁਨਿਆਵੀ ਬੰਧਨ ਨੇ। ਰਾਜਿਆਂ ਨੇ ਬੇਨਤੀ ਕੀਤੀ ਤੇ ਸਤਿਗੁਰੂ ਜੀ ਨੇ ਨਾ ਦਰੋਗੇ ਹਰਦਾਸ ਦੇ ਰਾਹੀਂ ਬਾਦਸ਼ਾਹ ਜਹਾਂਗੀਰ ਨੂੰ ਲਿਖਵਾ ਭੇਜਿਆ ਵੀ ਅਸੀਂ ਹੁਣ ਇਕੱਲਿਆਂ ਗਵਾਲੀਅਰ ਦੇ ਕਿਲ੍ਹੇ ਚੋਂ ਬਾਹਰ ਨਹੀਂ ਆਉਣਾ, ਵੀ ਇਹ ਜਿਹੜੇ ਰਾਜੇ ਨੇ ਇਹਨਾਂ ਨੂੰ ਵੀ ਨਾਲ ਰਿਹਾ ਕੀਤਾ ਜਾਵੇ। ਜਦੋਂ ਬਾਦਸ਼ਾਹ ਜਹਾਂਗੀਰ ਦੇ ਕੋਲ ਉਹ ਪਰਵਾਨਾ ਪਹੁੰਚ ਗਿਆ, ਉਹਨੇ ਦੇਖਿਆ, ਉਹਨੇ ਫਿਰ ਐਲਾਨ ਕਰਤਾ, ਕਹਿੰਦਾ ਵੀ ਜਿਹੜਾ ਰਾਜਾ ਸਤਿਗੁਰੂ ਜੀ ਦੇ ਪੱਲੇ ਨੂੰ ਪਕੜ ਲਏਗਾ ਉਹ ਰਿਹਾ ਸਮਝਿਆ ਜਾਏਗਾ।
ਜੀ।
ਉਸ ਸਮੇਂ ਫਿਰ ਗੁਰਦੇਵ ਪਾਤਸ਼ਾਹ ਨੇ 52 ਕਲੀਆਂ ਵਾਲਾ ਇੱਕ ਚੋਲਾ ਜਿਹੜਾ ਸੀ ਵਿਸ਼ੇਸ਼ ਰੂਪ ਦੇ ਵਿੱਚ ਤਿਆਰ ਕਰਵਾਇਆ, ਤਨ ਉੱਤੇ ਧਾਰਨ ਕੀਤਾ ਔਰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਿਹੜੇ 52 ਰਾਜੇ ਸੀ ਉਹਨਾਂ ਨੂੰ ਇੱਕ ਇੱਕ ਤਣੀ ਪਕੜਾਈ ਤੇ ਉਹਨਾਂ ਨੂੰ ਨਾਲ ਲੈ ਕੇ ਗਵਾਲੀਅਰ ਦੇ ਕਿਲ੍ਹੇ ਚੋਂ ਸਤਿਗੁਰੂ ਜੀ ਨੇ ਫਿਰ ਬਾਹਰ ਆਉਣਾ ਕੀਤਾ।
ਜੀ। ਜੀ।
ਫਿਰ ਸਿੱਖ ਸੰਗਤਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉੱਥੇ ਦੀਪਮਾਲਾ ਕੀਤੀ। ਫਿਰ ਉਸੇ ਸਮੇਂ ਤੋਂ ਜਿਹੜਾ ਇਹ ਦਿਹਾੜਾ ਸੀ ਨਾ, ਇਹ ਸਿੱਖ ਸੰਗਤਾਂ ਨੇ ਬੰਦੀ ਛੋੜ ਦਿਹਾੜੇ ਦੇ ਰੂਪ ਵਿੱਚ ਜਿਹੜਾ ਸੀ ਉਹ ਮਨਾਉਣਾ ਸ਼ੁਰੂ ਕਰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। diwali ਅਤੇ ਬੰਦੀ ਛੋੜ ਦਿਵਸ ਦੀਆਂ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਤਾਂ ਅੱਜ ਬੰਦੀ ਛੋੜ ਦਿਵਸ ਮੌਕੇ ਇਸ ਪਵਿੱਤਰ ਤਿਉਹਾਰ ਦਾ ਇਤਿਹਾਸ ਤੁਹਾਡੇ ਅੱਗੇ ਪੇਸ਼ ਕਰਾਂਗੇ। ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹਜ਼ੂਰੀ ਕਥਾਵਾਚਕ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੀ ਛੋੜ ਦਿਵਸ ਵੱਡੇ ਪੱਧਰ 'ਤੇ ਮਨਾਇਆ ਜਾਂਦਾ ਹੈ ਸਿੱਖ ਸੰਗਤ ਦੇ ਵੱਲੋਂ। ਇਸ ਦਾ ਇਤਿਹਾਸ ਵੀ ਬਹੁਤ ਵੱਡਾ ਹੈ। ਤਾਂ ਕੀ ਇਸ ਦਾ ਇਤਿਹਾਸ ਹੈ, ਕਿਵੇਂ ਗੁਰੂ ਸਾਹਿਬ ਦੇ ਵੱਲੋਂ ਰਾਜੇ ਨੇ ਜਿਹੜੇ ਉਹ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੁਡਾਏ ਗਏ ਸੀ?
ਇਹਦਾ ਜਿਹੜਾ ਇਤਿਹਾਸ ਹੈ ਉਹ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਨਾਲ ਜਾ ਕੇ ਜੁੜਦਾ ਹੈ।
ਜੀ। ਜੀ।
ਵੈਸੇ ਸਿੱਖ ਇਤਿਹਾਸ ਦੇ ਅੰਦਰ ਜਦੋਂ ਆਪਾਂ ਪੜ੍ਹਦੇ ਹਾਂ ਗੁਰੂ ਕਾਲ ਦਾ ਇਤਿਹਾਸ,
ਜੀ।
ਉਹ ਇਤਿਹਾਸ ਦੇ ਵਿੱਚ ਸਤਿਗੁਰੂ ਸਾਹਿਬਾਨ ਦੇ ਸਮੇਂ ਹੀ ਜਿਹੜੀਆਂ ਸਿੱਖ ਸੰਗਤਾਂ ਸੀਗੀਆਂ, ਉਹ ਵਿਸਾਖੀ ਦਾ ਪੁਰਬ ਔਰ diwali ਦਾ ਪੁਰਬ ਸਤਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਸੰਗਤ ਕਰਦਿਆਂ ਮਨਾਉਂਦੀਆਂ ਸੀਗੀਆਂ।
ਜੀ ਜੀ।
ਪਰ ਜਿਹੜਾ ਇਹ ਤਿਉਹਾਰ ਸੀ diwali ਦਾ, ਇਹ ਬੰਦੀ ਛੋੜ ਦਿਹਾੜੇ ਦੇ ਰੂਪ ਵਿੱਚ ਸਿੱਖ ਸੰਗਤਾਂ ਦੇ ਵਿਚਕਾਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਸਮੇਂ ਤੋਂ ਆਉਂਦਾ ਹੈ।
ਜੀ। ਜੀ।
ਜਿਸ ਸਮੇਂ ਬਾਦਸ਼ਾਹ ਜਹਾਂਗੀਰ, ਉਹਦੇ ਜਿਹੜੇ ਸਲਾਹਕਾਰ ਸੀ ਚੰਦੂ ਜਾਂ ਮੁਰਤਜ਼ਾ ਖਾਨ ਵਰਗੇ, ਉਹ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਕਰ ਦਿੰਦੇ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦੀ ਸ਼ਹੀਦੀ ਤੋਂ ਬਾਅਦ ਜਿਹੜੇ ਨੌਜਵਾਨ ਸਿੱਖ ਯੋਧੇ ਸੀਗੇ, ਉਹਨਾਂ ਦੇ ਅੰਦਰ ਵਿਸ਼ੇਸ਼ ਰੂਪ ਦੇ ਵਿੱਚ ਸ਼ਕਤੀ ਦਾ ਭਾਵ ਪ੍ਰਗਟ ਕਰਨ ਵਾਸਤੇ ਉਹਨਾਂ ਨੂੰ ਉਪਦੇਸ਼ ਦ੍ਰਿੜ ਕਰਾਉਂਦੇ ਨੇ।
ਜੀ। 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 ਜੀ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ ਜਾਂਦੀ ਹੈ ਔਰ ਸਿੱਖ ਨੌਜਵਾਨਾਂ ਨੂੰ ਨਾ ਗੱਤਕੇ, ਘੋੜਸਵਾਰੀ, ਨਿਸ਼ਾਨੇਬਾਜ਼ੀ ਦੀ ਟ੍ਰੇਨਿੰਗ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਸ਼ੁਰੂ ਕੀਤੀ ਜਾਂਦੀ ਹੈ।
ਜੀ। ਜੀ। ਜੀ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਸਿੱਖ ਸੰਗਤਾਂ ਨੂੰ ਉਪਦੇਸ਼ ਦਿੰਦੇ ਨੇ ਵੀ ਜਬ ਹਮਰੇ ਦਰਸ਼ਨ ਕੋ ਆਵੋ, ਹੋਏ ਸੁਚੇਤ ਤਨ ਸ਼ਸਤਰ ਸਜਾਵੋ, ਕਮਰ ਕਸਾ ਕਰ ਦੇਹੋ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ।
ਜੀ।
ਵੀ ਭਾਈ ਅੱਜ ਤੋਂ ਬਾਅਦ ਜੇ ਕਿਸੇ ਨੇ ਗੁਰੂ ਦੀ ਖੁਸ਼ੀ ਲੈਣੀ ਹੈ, ਉਹ ਗੁਰੂ ਦੇ ਚਰਨਾਂ ਦੇ ਵਿੱਚ ਚੰਗੀਆਂ ਤੋਂ ਚੰਗੀਆਂ ਜਵਾਨੀਆਂ, ਚੰਗੀ ਤੋਂ ਚੰਗੀ ਨਸਲ ਦੇ ਘੋੜੇ, ਚੰਗੇ ਤੋਂ ਚੰਗੇ ਸ਼ਸਤਰ ਭੇਟਾ ਕਰੇ ਤੇ ਗੁਰੂ ਪ੍ਰਸੰਨ ਹੋਏਗਾ।
ਜੀ।
ਤੇ ਬਹੁਤਾਤ ਨੌਜਵਾਨ ਜਿਹੜੇ ਸੀ ਉਹਨਾਂ ਨੇ ਆਪਣਾ ਆਪਾ ਭਾਵ ਗੁਰੂ ਨੂੰ ਸਮਰਪਿਤ ਕਰ ਦਿੱਤਾ ਵੀ ਸਤਿਗੁਰੂ ਅੱਜ ਤੋਂ ਬਾਅਦ ਤੁਹਾਡੇ ਹਜ਼ੂਰ ਹੀ ਅਸੀਂ ਰਵਾਂਗੇ।
ਜੀ।
6 ਮਹੀਨਿਆਂ ਬਾਅਦ ਇੱਕ ਵਸਤਰ ਦੇ ਦਿਆ ਕਰਿਓ, ਦੋ ਵੇਲੇ ਦਾ ਪ੍ਰਸ਼ਾਦਾ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਕੋਲ ਸਿੱਖ ਨੌਜਵਾਨਾਂ ਦੀ ਵੱਡੀ ਫੌਜ ਜੁੜ ਗਈ।
ਜੀ।
ਹੁਣ ਇਹ ਜਿਹੜੀਆਂ ਗੱਲਾਂ ਸੀਗੀਆਂ, ਇਹ ਚੰਦੂ ਤੇ ਮੁਰਤਜ਼ਾ ਖਾਨ ਨੂੰ ਵੀ ਪਤਾ ਲੱਗ ਰਹੀਆਂ ਸੀ। ਮੁਰਤਜ਼ਾ ਖਾਨ ਉਸ ਸਮੇਂ ਹਾਕਮ ਸੀ ਲਾਹੌਰ ਦਾ।
ਜੀ।
ਉਹਨਾਂ ਨੇ ਵਿਉਂਤਬੰਦੀ ਕੀਤੀ ਕਿਉਂਕਿ ਚੰਦੂ ਨੂੰ ਆਪਣਾ ਕਾਲ ਸਾਹਮਣੇ ਨਜ਼ਰ ਆਉਂਦਾ ਸੀ, ਉਹਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ।
ਜੀ।
ਉਹਨੇ ਵਿਉਂਤਬੰਦੀ ਬਣਾਈ, ਇੱਕ ਨਜ਼ੂਮੀਏ ਦੇ ਰਾਹੀਂ ਜਹਾਂਗੀਰ ਦੇ ਮਨ ਦੇ ਵਿੱਚ ਇੱਕ ਭਰਮ ਪੈਦਾ ਕਰਤਾ ਵੀ ਤੁਹਾਡੇ ਉੱਤੇ ਸਾੜ ਸਤੀ ਚੱਲ ਰਹੀ ਹੈ, ਕੋਈ ਪਰਮੇਸ਼ਰ ਦਾ ਪਿਆਰਾ ਤੁਹਾਡੇ ਲਈ ਤਪ ਸਾਧੇ, ਬੰਦਗੀ ਕਰੇ, ਉਹ ਸਾੜ ਸਤੀ ਟਲ ਸਕਦੀ ਹੈ।
ਜੀ। ਜੀ।
ਤੇ ਜਹਾਂਗੀਰ ਨੇ ਨਜ਼ੂਮੀਏ ਨੂੰ ਪੁੱਛਿਆ ਵੀ ਕਿਹੜਾ ਇਹੋ ਜਿਹਾ ਮਹਾਂਪੁਰਸ਼ ਹੈ ਜਿਹੜਾ ਭਗਤੀ ਕਰੇ, ਤਪ ਸਾਧੇ? ਉਹ ਕਹਿੰਦੇ ਵੀ ਗੁਰੂ ਹਰਗੋਬਿੰਦ ਸਾਹਿਬ। ਉਸ ਸਮੇਂ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵਿਉਂਤਬੰਦੀ ਦੇ ਨਾਲ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਭੇਜਿਆ ਜਾਂਦਾ ਹੈ।
ਜੀ। ਜੀ।
ਇਹਦਾ ਜਿਹੜਾ ਜ਼ਿਕਰ ਹੈ ਮੈਕਾਲਿਫ ਨੇ ਸਿੱਖ ਇਤਿਹਾਸ ਦੇ ਵਿੱਚ ਜਿਹੜੀ ਸਿੱਖ ਰਿਲੀਜ਼ਨ ਬੁੱਕ ਲਿਖੀ ਹੈ ਉਹਦੇ ਵਿੱਚ ਵੀ ਆਉਂਦਾ ਹੈ। ਉਹਨਾਂ ਸੰਨ ਵੈਸੇ 1612 ਲਿਖਿਆ ਵੀ ਉਸ ਸਮੇਂ ਸਤਿਗੁਰੂ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਉੱਥੇ ਭੇਜਣਾ ਕੀਤਾ।
ਜੀ।
ਭੇਜਿਆ, ਮਨਸਾ ਜਹਾਂਗੀਰ ਦੇ ਸਾਹਮਣੇ ਹੀ ਰੱਖੀ ਗਈ।
ਬਈ ਉੱਥੇ ਤਪ ਸਾਧਣਾ। ਪਰ ਚੰਦੂ ਦੇ ਮਨ ਦੀ ਮਨਸਾ ਇਹ ਸੀ ਵੀ ਸਤਿਗੁਰੂ ਜੀ ਗਵਾਲੀਅਰ ਦੇ ਕਿਲ੍ਹੇ 'ਚ ਜਾਣਗੇ, ਉੱਥੇ ਦਰੋਗਾ ਆਪਣਾ ਉਹਨੂੰ ਧਨ ਦਾ ਲਾਲਚ ਦਿੱਤਾ ਬਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਹੀ ਅਸੀਂ ਖਤਮ ਕਰਵਾ ਦੇਣਾ, ਵਾਪਸ ਬਾਹਰ ਆਉਣ ਹੀ ਨਹੀਂ ਦੇਣਾ। ਪਰ ਉਹ ਜਿਹੜਾ ਗਵਾਲੀਅਰ ਕਿਲ੍ਹੇ ਦਾ ਜਿਹੜਾ ਦਰੋਗਾ ਸੀ, ਜਿਹਦਾ ਨਾਮ ਇਤਿਹਾਸ ਵਿੱਚ ਹਰਦਾਸ ਕਰਕੇ ਆਉਂਦਾ ਹੈ, ਉਹਨੇ ਜਦੋਂ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ, ਉਹ ਵੀ ਸਤਿਗੁਰੂ ਜੀ ਦੇ ਚਰਨਾਂ ਦਾ ਭੌਰਾ ਬਣਿਆ ਔਰ ਨਿਤਾ ਪ੍ਰਤੀ ਸੰਗਤ ਕਰਨ ਲੱਗ ਗਿਆ। ਇਹ ਜਿਹੜਾ ਗਵਾਲੀਅਰ ਦਾ ਕਿਲ੍ਹਾ ਸੀ, ਇਹ ਵਿਸ਼ੇਸ਼ ਕਰਕੇ ਇਸ ਕਰਕੇ ਬਣਾਇਆ ਗਿਆ ਸੀ ਵੀ ਇਹਦੇ ਵਿੱਚ ਜਿਹੜੇ ਹਕੂਮਤ ਦੇ ਬਾਗੀ ਸੀ, ਜਿਨ੍ਹਾਂ ਬਾਗੀਆਂ ਤੋਂ ਹਕੂਮਤ ਨੂੰ ਡਰ ਸੀ ਵੀ ਕਿਸੇ ਵੀ ਵੇਲੇ ਬਗਾਵਤ ਕਰ ਸਕਦੇ ਨੇ, ਸਾਡੇ ਰਾਜ ਦੀਆਂ ਨੀਹਾਂ ਹਿਲਾ ਸਕਦੇ ਨੇ, ਉਹਨਾਂ ਨੂੰ ਕੈਦ ਕੀਤਾ ਜਾਂਦਾ ਸੀ ਉਹਨਾਂ ਦੇ ਵਿੱਚ ਰਾਜਪੂਤ ਰਾਜੇ ਵੀ ਸੀ, ਪਹਾੜੀ ਰਾਜੇ ਵੀ ਸੀਗੇ।
ਜੀ।
ਜਦੋਂ ਸਤਿਗੁਰੂ ਜੀ ਗਏ, ਨਿਤਾ ਪ੍ਰਤੀ ਉੱਥੇ ਸੰਗਤ ਹੋਣ ਲੱਗ ਪਈ। ਜਿਹੜੇ ਇਹ ਰਾਜੇ ਉੱਥੇ ਰਹਿਣ ਵਾਲੇ ਸੀਗੇ, ਜਿਨ੍ਹਾਂ ਦੀ ਗਿਣਤੀ 52 ਦੇ ਕਰੀਬ ਇਤਿਹਾਸ ਵਿੱਚ ਆਉਂਦੀ ਹੈ, ਉਹਨਾਂ ਜਦੋਂ ਸਤਿਗੁਰੂ ਜੀ ਦੀ ਸੰਗਤ ਕੀਤੀ। ਹੁਣ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰੂ, ਜਿਨ੍ਹਾਂ ਦੇ ਚਰਨਾਂ ਦੇ ਵਿੱਚ ਸਿੱਖ ਭਾਵਨਾ ਨਾਲ ਨਤਮਸਤਕ ਹੁੰਦੇ ਨੇ ਔਰ ਧੰਨ ਆਖਦੇ ਨੇ, ਜਦੋਂ ਉਹਨਾਂ ਪਹਾੜੀ ਰਾਜਿਆਂ ਨੇ, ਰਾਜਪੂਤ ਰਾਜਿਆਂ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਸੰਗਤ ਕੀਤੀ, ਬਚਨ ਬਿਲਾਸ ਸਰਵਣ ਕੀਤੇ, ਉਹਨਾਂ ਦੇ ਮਨ ਅੰਦਰ ਵੀ ਚਾਅ ਪੈਦਾ ਹੋ ਗਿਆ। ਜੀਵਨ ਜਿਉਣ ਦੀ ਜਿਹੜੀ ਆਸ ਦੀ ਕਿਰਨ ਸੀ ਨਾ, ਉਹਨਾਂ ਨੂੰ ਨਜ਼ਰ ਆਉਣ ਲੱਗ ਪਈ, ਕਿਉਂਕਿ ਅੱਜ ਤੋਂ ਪਹਿਲਾਂ ਉਹਨਾਂ ਨੂੰ ਇਹ ਲੱਗਦਾ ਹੀ ਨਹੀਂ ਸੀ। ਉਹਨਾਂ ਨੂੰ ਤਾਂ ਇੰਨਾ ਪਤਾ ਸੀ ਵੀ ਗਵਾਲੀਅਰ ਦੇ ਕਿਲ੍ਹੇ ਵਿੱਚ ਜਿਹੜਾ ਕੈਦ ਹੁੰਦਾ ਉਹ ਜਿਉਂਦਾ ਵਾਪਸ ਨਹੀਂ ਜਾਂਦਾ, ਬਸ ਉਹਦੀਆਂ ਹੱਡੀਆਂ ਬਾਹਰ ਜਾਂਦੀਆਂ ਨੇ, ਕਿਉਂਕਿ ਉਸ ਜਗ੍ਹਾ ਦੇ ਉੱਪਰ ਜਿਹੜਾ ਉਹਨਾਂ ਲਈ ਲੰਗਰ ਭੋਜਨ ਤਿਆਰ ਕੀਤਾ ਜਾਂਦਾ ਸੀਗਾ, ਉਹਦੇ ਵਿੱਚ ਸੂਖਮ ਜ਼ਹਿਰ ਦਿੱਤੀ ਜਾਂਦੀ ਸੀ ਉਹਨਾਂ ਨੂੰ ਤਾਂ ਜੋ ਉਹ ਛੇਤੀ ਮਰ ਜਾਣ। ਪਰ ਜਦੋਂ ਸਤਿਗੁਰੂ ਜੀ ਚਲੇ ਗਏ, ਉਹ ਸੰਗਤ ਕਰਨ ਲੱਗ ਪਏ, ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ, ਉਹਨਾਂ ਦੇ ਮਨ ਵਿੱਚ ਆਸ ਪੈਦਾ ਹੋ ਗਈ ਵੀ ਅਸੀਂ ਵੀ ਜੀਵੀਏ, ਹੁਣ ਜੀਵਨ ਜਿਉਣਾ ਕਰੀਏ। ਉਧਰ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਮਾਂ ਉੱਪਰ ਹੋ ਗਿਆ, ਸਿੱਖਾਂ ਨੇ ਵੇਖਿਆ ਵੀ ਕਿਸੇ ਨਾ ਕਿਸੇ ਰੂਪ ਵਿੱਚ ਮਹਾਰਾਜ ਨੂੰ ਬਾਹਰ ਲਿਆਉਣਾ ਚਾਹੀਦਾ। ਜਹਾਂਗੀਰ ਵੀ ਕੀਤੇ ਹੋਏ ਕਰਾਰ ਨੂੰ ਭੁੱਲ ਚੁੱਕਿਆ ਸੀ। ਫਿਰ ਸਿੱਖਾਂ ਨੇ ਨਾ, ਜਿਨ੍ਹਾਂ ਵਿੱਚੋਂ ਭਾਈ ਜੇਠਾ ਜੀ ਮੁੱਖ ਸੀ, ਉਹਨਾਂ ਨੇ ਫਿਰ ਜਹਾਂਗੀਰ ਨੂੰ ਚੇਤਾ ਕਰਵਾਇਆ। ਸ਼ੇਰ ਦਾ ਰੂਪ ਧਾਰ ਕੇ ਗਏ, ਉਹਨੂੰ ਡਰਾਇਆ, ਉਹਨੂੰ ਦੱਸਿਆ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਫਿਰ ਉਸ ਸਮੇਂ ਨਾ ਬਾਦਸ਼ਾਹ ਜਹਾਂਗੀਰ ਨੇ ਹੁਕਮ ਭੇਜਿਆ ਦਿੱਲੀ ਤੋਂ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਵੀ ਹੁਣ ਤੁਸੀਂ ਬਾਹਰ ਆਉਣਾ ਕਰੋ, ਵੀ ਜਿਹੜਾ ਸਮਾਂ ਸੀ ਉਹ ਹੁਣ ਤੁਹਾਡਾ ਪੂਰਾ ਹੋ ਚੁੱਕਿਆ। ਪਰ ਜਦੋਂ ਉੱਥੇ ਜਿਹੜੇ ਕੈਦ ਰਾਜੇ ਸੀ, ਉਹਨਾਂ ਨੂੰ ਪਤਾ ਲੱਗਿਆ ਵੀ ਸਤਿਗੁਰੂ ਜੀ ਚੱਲੇ ਨੇ, ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕੋਲ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨ ਕੀਤੇ, ਤੁਹਾਡੇ ਬਚਨ ਸੁਣੇ, ਸਾਡੇ ਮਨ ਦੇ ਵਿੱਚ ਚਾਅ ਪੈਦਾ ਹੋਇਆ ਸਾਡੇ ਮਨ ਦੇ ਵਿੱਚ ਚਾਹਨਾ ਬਣੀ ਹੈ, ਜੀਵਨ ਜਿਉਣ ਦੀ ਇੱਕ ਆਸ ਸਾਡੇ ਮਨ ਦੇ ਵਿੱਚ ਬਣੀ ਹੈ, ਤੇ ਹੁਣ ਤੁਸੀਂ ਚਲੇ ਜਾਣਾ ਹੈ ਤੇ ਤੁਹਾਡੇ ਜਾਣ ਤੋਂ ਬਾਅਦ ਤਾਂ ਸਾਡਾ ਕੋਈ ਹੋਰ ਹਾਲ ਹੋਣਾ ਹੀ ਨਹੀਂ।
ਜੀ,
ਤੁਸੀਂ ਕਿਰਪਾ ਕਰੋ ਵੀ ਹੁਣ ਜੇ ਤੁਹਾਡੀ ਦਇਆ ਸਾਡੇ ਤੇ ਹੋ ਗਈ ਵੀ ਅਸੀਂ ਗਵਾਲੀਅਰ ਦੇ ਕਿਲ੍ਹੇ 'ਚੋਂ ਬਾਹਰ ਨਿਕਲ ਸਕਦੇ ਹਾਂ, ਨਹੀਂ ਸਾਡੀ ਕੋਈ ਆਸ ਨਹੀਂ ਕਿਉਂਕਿ ਸਾਧ ਸੰਗਤ ਜਦੋਂ ਆਪਾਂ ਬਚਨ ਪੜ੍ਹਦੇ ਆ ਨਾ ਵੀ ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ, ਗੁਰੂ ਬੰਦੀ ਛੋੜ ਹੈ।
ਜੀ।
ਗੁਰੂ ਤਾਂ 84 ਦੇ ਬੰਧਨਾਂ ਦੇ ਵਿੱਚ ਸਿੱਖ ਨੂੰ ਪੈਣ ਨਹੀਂ ਦਿੰਦਾ, ਇਹ ਤਾਂ ਫਿਰ ਦੁਨਿਆਵੀ ਬੰਧਨ ਨੇ ਉੱਥੇ ਫਿਰ ਜਦੋਂ ਰਾਜਿਆਂ ਨੇ ਬੇਨਤੀ ਕੀਤੀ ਤੇ ਸਤਿਗੁਰੂ ਜੀ ਨੇ ਨਾ ਦਰੋਗੇ ਹਰਦਾਸ ਦੇ ਰਾਹੀਂ ਬਾਦਸ਼ਾਹ ਜਹਾਂਗੀਰ ਨੂੰ ਲਿਖਵਾ ਭੇਜਿਆ ਵੀ ਅਸੀਂ ਹੁਣ ਇਕੱਲਿਆਂ ਗਵਾਲੀਅਰ ਦੇ ਕਿਲ੍ਹੇ ਚੋਂ ਬਾਹਰ ਨਹੀਂ ਆਉਣਾ, ਵੀ ਇਹ ਜਿਹੜੇ ਰਾਜੇ ਨੇ ਇਹਨਾਂ ਨੂੰ ਵੀ ਨਾਲ ਰਿਹਾ ਕੀਤਾ ਜਾਵੇ।
ਜੀ। ਜੀ।
ਉਸ ਸਮੇਂ ਜਦੋਂ ਬਾਦਸ਼ਾਹ ਜਹਾਂਗੀਰ ਦੇ ਕੋਲ ਉਹ ਪਰਵਾਨਾ ਪਹੁੰਚ ਗਿਆ, ਉਹਨੇ ਦੇਖਿਆ, ਉਹਨੇ ਫਿਰ ਐਲਾਨ ਕਰਤਾ, ਕਹਿੰਦਾ ਵੀ ਜਿਹੜਾ ਰਾਜਾ ਸਤਿਗੁਰੂ ਜੀ ਦੇ ਪੱਲੇ ਨੂੰ ਪਕੜ ਲਏਗਾ ਉਹ ਰਿਹਾ ਸਮਝਿਆ ਜਾਏਗਾ।
ਜੀ,
ਉਸ ਸਮੇਂ ਫਿਰ ਗੁਰਦੇਵ ਪਾਤਸ਼ਾਹ ਨੇ 52 ਕਲੀਆਂ ਵਾਲਾ ਇੱਕ ਚੋਲਾ ਜਿਹੜਾ ਸੀ ਵਿਸ਼ੇਸ਼ ਰੂਪ ਦੇ ਵਿੱਚ ਤਿਆਰ ਕਰਵਾਇਆ, ਤਨ ਉੱਤੇ ਧਾਰਨ ਕੀਤਾ ਔਰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਿਹੜੇ 52 ਰਾਜੇ ਸੀ ਉਹਨਾਂ ਨੂੰ ਇੱਕ ਇੱਕ ਤਣੀ ਪਕੜਾਈ ਤੇ ਉਹਨਾਂ ਨੂੰ ਨਾਲ ਲੈ ਕੇ ਗਵਾਲੀਅਰ ਦੇ ਕਿਲ੍ਹੇ ਚੋਂ ਸਤਿਗੁਰੂ ਜੀ ਨੇ ਫਿਰ ਬਾਹਰ ਆਉਣਾ ਕੀਤਾ।
ਜੀ ਜੀ, ਜੀ।
ਇਸੇ ਖੁਸ਼ੀ ਦੇ ਵਿੱਚ ਫਿਰ ਸਿੱਖ ਸੰਗਤਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉੱਥੇ ਦੀਪਮਾਲਾ ਕੀਤੀ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਨੇ, ਕਿਉਂਕਿ ਕਾਫੀ ਸਮੇਂ ਤੋਂ ਸੰਗਤਾਂ ਨੂੰ ਗੁਰੂ ਪਾਤਸ਼ਾਹ ਦੇ ਦਰਸ਼ਨ ਨਹੀਂ ਸੀ ਹੋਏ।
ਜੀ ਜੀ।
ਵੱਡੀ ਤਾਦਾਦ ਦੇ ਵਿੱਚ ਸੰਗਤ ਜੁੜੀ। ਫਿਰ ਉਸੇ ਸਮੇਂ ਤੋਂ ਜਿਹੜਾ ਇਹ ਦਿਹਾੜਾ ਸੀ ਨਾ, ਇਹ ਸਿੱਖ ਸੰਗਤਾਂ ਨੇ ਬੰਦੀ ਛੋੜ ਦਿਹਾੜੇ ਦੇ ਰੂਪ ਵਿੱਚ ਜਿਹੜਾ ਸੀ ਉਹ ਮਨਾਉਣਾ ਸ਼ੁਰੂ ਕਰ ਦਿੱਤਾ
ਜੀ। ਬਹੁਤ ਬਹੁਤ ਧੰਨਵਾਦ ਜੀ।
ਤੇ ਇਹਦੇ ਨਾਲ ਹੀ ਮੈਂ ਇੱਕ ਬੇਨਤੀ ਹੋਰ ਕਰਦੇ ਹਾਂ ਵੀ ਕਈ ਵਾਰਾਂ ਨਾ ਆਪਾਂ ਇੱਕ ਸਵਾਲ ਖੜ੍ਹਾ ਕਰ ਦਿੰਦੇ ਹਾਂ ਵੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹ ਗਵਾਲੀਅਰ ਦੇ ਕਿਲ੍ਹੇ ਵਿੱਚ ਗਏ, ਉਹ ਜਿਹੜਾ ਉਹਨਾਂ ਨੇ ਚੋਲਾ ਆਪਣੇ ਤਨ 'ਤੇ ਧਾਰਨ ਕੀਤਾ ਸੀ, ਉਹ ਚੋਲਾ ਅੱਜ ਵੀ ਹੈ।
ਜੀ ਜੀ, ਜੀ।
ਉਹ ਚੋਲਾ ਕਿਤੇ ਦੂਰ ਨਹੀਂ, ਜਦੋਂ ਆਪਾਂ ਕਢਾਣੀ ਪਿੰਡ ਜਾਂਦੇ ਹਾਂ, ਰਾੜਾ ਸਾਹਿਬ ਡਿਸਟ੍ਰਿਕਟ ਲੁਧਿਆਣਾ, ਪੈਲ ਤਹਿਸੀਲ ਪੈਂਦੀ ਆ, ਉੱਥੇ ਕਢਾਣੀ ਪਿੰਡ ਦੇ ਵਿੱਚ ਗੁਰਦੁਆਰਾ ਚੋਲਾ ਸਾਹਿਬ ਬਣਿਆ ਹੋਇਆ।
ਜੀ,
ਉੱਥੇ ਉਹ 52 ਕਲੀਆਂ ਵਾਲਾ ਚੋਲਾ ਅੱਜ ਵੀ ਪਿਆ, ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਸ ਸਮੇਂ ਆਪਣੇ ਤਨ ਉੱਤੇ ਧਾਰਨ ਕੀਤਾ ਸੀ। ਜਿਹੜੇ ਚੋਲੇ ਦੀਆਂ ਤਣੀਆਂ ਪਕੜ ਕੇ ਇਹ ਜਿਹੜੇ ਰਾਜੇ ਸਨ ਉਹ ਜੇਲ੍ਹ ਦੇ ਵਿੱਚੋਂ, ਕੈਦ ਦੇ ਵਿੱਚੋਂ ਰਿਹਾ ਹੋਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੀ ਛੋੜ ਦਿਵਸ ਦਾ ਇਤਿਹਾਸ ਆ ਜਿਹੜਾ ਉਹ ਤੁਹਾਨੂੰ ਦੱਸਿਆ ਹੈ ਕਿ ਕਿਸ ਪ੍ਰਕਾਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ 52 ਰਾਜੇ ਨੇ ਜਿਹੜੇ ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੱਡਿਆ ਗਿਆ ਸੀ। ਤਾਂ ਜਿਸ ਪਵਿੱਤਰ ਚੋਲੇ ਦਾ ਜ਼ਿਕਰ ਬਾਬਾ ਜੀ ਨੇ ਕੀਤਾ ਏ, ਤਾਂ ਉਸ ਗੁਰੂ ਘਰ ਦੇ ਦਰਸ਼ਨ ਵੀ ਅਸੀਂ ਤੁਹਾਨੂੰ ਪਹਿਲਾਂ the TV NRI ਤੇ ਕਰਵਾ ਚੁੱਕੇ ਹਾਂ। ਧੰਨਵਾਦ ਜੀ।